ਆਪ ਆਗੂ ਅੰਗਰੇਜ਼ ਸਿੰਘ ਵੜਵਾਲ ਨੇ ਕੀਤਾ ਸ਼ਕਤੀ ਪ੍ਰਦਰਸ਼ਨ। ਜਿਹੜੀ ਪਾਰਟੀ ਫਿਰੋਜ਼ਪੁਰ ਲੋਕ ਸਭਾ ਤੋਂ ਰਾਏ ਸਿੱਖ ਬਰਾਦਰੀ ਨੂੰ ਟਿਕਟ ਦੇਵੇਗੀ, ਉਸ ਪਾਰਟੀ ਦੀ ਬਾਕੀ ਪੰਜਾਬ 'ਚ ਰਾਏ ਸਿੱਖ ਬਰਾਦਰੀ ਕਰੇਗੀ ਮਦਦ। ਕਾਮਰੇਡ ਹੰਸਾ ਸਿੰਘ। ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਸੰਭਾਵੀ ਉਮੀਦਵਾਰ ਅੰਗਰੇਜ਼ ਸਿੰਘ ਵੜਵਾਲ ਨੇ ਕੱਲ੍ਹ ਬੀਤੇ ਦਿਨ ਮੰਡੀ ਲੱਖੋਕੇ ਬਹਿਰਾਮ ਵਿਖੇ 2024 ਦੀਆਂ ਆਉਣ ਵਾਲੀ ਚੋਣਾਂ ਲੋਕ ਸਭਾ ਨੂੰ ਲੈ ਕੇ ਭਾਰੀ ਇਕੱਠ ਕੀਤਾ ਤੇ ਸ਼ਕਤੀ ਪ੍ਰਦਰਸ਼ਨ ਕੀਤਾ। ਇਸ ਤੋਂ ਇਲਾਵਾ ਇਸ ਮੌਕੇ ਕਾਮਰੇਡ ਹੰਸਾ ਸਿੰਘ ਆਪਣੀ ਸਮੁੱਚੀ ਟੀਮ ਨਾਲ ਤੇ ਹੋਰ ਰਾਏ ਸਿੱਖ ਬਰਾਦਰੀ ਦੀਆਂ ਸਮੁੱਚੀਆਂ ਜਥੇਬੰਦੀਆਂ ਮੌਜੂਦ ਸਨ। ਇਸ ਤੋਂ ਪਹਿਲਾਂ ਅੰਗਰੇਜ਼ ਸਿੰਘ ਵੜਵਾਲ ਨੇ ਤਲਵੰਡੀ ਭਾਈ ਚੌਂਕ ਤੋਂ ਇੱਕ ਵੱਡੇ ਗੱਡੀਆਂ ਦੇ ਕਾਫਲੇ ਨਾਲ ਦਾਣਾ ਮੰਡੀ ਲੱਖੋਕੇ ਬਹਿਰਾਮ ਵਿਖੇ ਸ਼ਿਰਕਤ ਕੀਤੀ। ਇਸ ਭਾਰੀ ਇਕੱਠ ਨੂੰ ਸੰਬੋਧਿਤ ਕਰਦਿਆਂ ਰਾਏ ਸਿੱਖ ਸਮਾਜ ਸੁਧਾਰ ਸਭਾ ਪੰਜਾਬ ਦੇ ਪੰਜਾਬ ਪ੍ਰਧਾਨ ਕਾਮਰੇਡ ਹੰਸਾ ਸਿੰਘ ਨੇ ਕਿਹਾ ਕਿ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਬਹੁਤ ਗਿਣਤੀ ਰਾਏ ਸਿੱਖ ਸਮਾਜ ਦੀ ਹੈ, ਇਸ ਕਰਕੇ ਇਸ ਸੀਟ ਤੋਂ ਟਿਕਟ ਫੌਜੀ ਅੰਗਰੇਜ਼ ਸਿੰਘ ਵੜਵਾਲ ਨੂੰ ਦਿੱਤੀ ਜਾਵੇ। ਇਸ ਦੌਰਾਨ ਉਹਨਾਂ ਕਿਹਾ ਕਿ ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਲੁਧਿਆਣਾ ਅਤੇ ਹੋਰ ਇਲਾਕਿਆਂ ਦੇ ਵਿੱਚ ਲੋਕ ਸਭਾ ਹਲਕਿਆਂ ਅੰਦਰ ਰਾਏ ਸਿੱਖ ਸਮਾਜ ਦੇ ਬਹੁਤ ਸਾਰੇ ਬਹੁਤ ਵੱਡੇ ਗਿਣਤੀ ਦੇ ਵਿੱਚ ਵੋਟਰ ਹਨ, ਪਰ ਅਸੀਂ ਸਿਰਫ ਫਿਰੋਜ਼ਪੁਰ ਤੋਂ ਲੋਕ ਸਭਾ ਦੀ ਟਿਕਟ ਮੰਗ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਜਿਹੜੀ ਪਾਰਟੀ ਫਿਰੋਜ਼ਪੁਰ ਲੋਕ ਸਭਾ ਤੋਂ ਟਿਕਟ ਦੇਵੇਗੀ, ਬਾਕੀ ਪੰਜਾਬ ਅੰਦਰ ਰਾਏ ਸਿੱਖ ਬਰਾਦਰੀ ਸਮੁੱਚੇ ਵੋਟਰ ਉਹਨਾਂ ਨੂੰ ਆਪਣਾ ਸਮਰਥਨ ਦੇਣਗੇ ਤੇ ਵੱਡੇ ਪੱਧਰ ਤੇ ਮਦਦ ਕਰਨਗੇ। ਅੰਤ ਵਿੱਚ ਫੌਜੀ ਅੰਗਰੇਜ਼ ਸਿੰਘ ਵੜਵਾਲ ਨੇ ਇਕੱਠ ਵਿੱਚ ਪਹੁੰਚਣ ਵਾਲਿਆਂ ਦਾ ਵਿਸ਼ੇਸ਼ ਧੰਨਵਾਦ ਕੀਤਾ। ਆਓ ਦੇਖਦੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੀ ਉਹਨਾਂ ਨੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਕੀ ਉਸ ਸਮੇਂ ਮੁੱਦੇ ਰੱਖੇ ਗਏ, ਕਿੰਨਾਂ ਮੁੱਦਿਆਂ ਤੇ ਵਿਚਾਰ ਚਰਚਾ ਹੋਈ। ਫਿਰੋਜ਼ਪੁਰ ਤੋਂ ਜੋਗਿੰਦਰ ਸਿੰਘ ਭੋਲਾ ਦੇ ਨਾਲ ਜਰਨੈਲ ਸਿੰਘ ਦੀ ਖਾਸ ਰਿਪੋਰਟ।
ਹਾਂਜੀ ਸਰ, ਜੋ ਅੱਜ ਲੱਖੋਕੇ ਬਹਿਰਾਮ ਦੇ ਵਿੱਚ ਇਕੱਠ ਰੱਖਿਆ ਗਿਆ ਰਾਏ ਸਿੱਖ ਬਰਾਦਰੀ ਦਾ, ਕੀ ਮੁੱਦੇ ਸੀ ਔਰ ਕਿਹੜੇ ਮੁੱਦਿਆਂ ਤੇ ਵਿਸ਼ੇਸ਼ ਗੱਲਬਾਤ ਹੋਈ ਹੈ, ਕੀ ਚਰਚਾ ਸੀ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਮੀਡੀਆ ਭਾਈਚਾਰਾ ਦਾ ਮੈਂ ਬੜਾ ਧੰਨਵਾਦ ਕਰਦਾ, ਜਿਨ੍ਹਾਂ ਸਾਨੂੰ ਬੜਾ ਜ਼ਿਆਦਾ ਵੱਡਾ ਸਹਿਯੋਗ ਦਿੱਤਾ ਔਰ ਸਾਡੇ ਮੈਸੇਜ ਨੂੰ। ਇੱਕ ਮੀਡੀਆ ਇੱਕ ਇਸ ਤਰ੍ਹਾਂ ਦੀ ਚੀਜ਼ ਆ ਜੋ ਸਾਨੂੰ ਇੱਕ ਇੱਥੇ ਬੈਠੇ ਦੇਸ਼ ਵਿਦੇਸ਼ 'ਚ ਜਿਹੜੀ ਗੱਲਾਂ ਪਹੁੰਚਾਉਂਦੀ। ਅੱਜ ਸਾਡਾ ਜਿਹੜਾ ਮੇਨ ਏਜੰਡਾ ਸੀ, ਇਸ ਏਜੰਡੇ ਦੇ ਵਿਸ਼ੇ ਤੇ ਅੱਜ ਅਸੀਂ ਗੱਲ ਕਰ ਰਹੇ ਸੀ। ਸਾਡੀਆਂ ਜਿਹੜੀਆਂ ਪਾਲਿਸੀ 2007 ਦੀਆਂ ਜਿਹੜੀਆਂ ਜ਼ਮੀਨਾਂ ਸੀ, ਉਹ ਸਰਕਾਰਾਂ ਨੇ ਕਿਸ ਤਰ੍ਹਾਂ ਸਾਨੂੰ ਗੁੰਮਰਾਹ ਕੀਤਾ। ਨੰਬਰ 1 ਤਾਂ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਜਿਹੜੇ ਲੋਕ ਸੀ, ਇਹ ਜਰਾਇਮ ਪੇਸ਼ੇ ਸੀ, ਗਰੀਬ ਤਬਕੇ 'ਚ ਹੀ ਕੁਚਲੇ ਕੁਚਲੇ ਲੋਕ ਸੀ। ਪਰ ਜਿਹੜਾ ਇੱਥੇ 2007 ਦੀ ਪਾਲਿਸੀ ਦੇ ਵਿੱਚ ਜਿਹੜਾ ਸਾਡੇ ਨਾਲ ਇੱਕ ਬੜਾ ਵੱਡਾ ਵਿਸ਼ਵਾਸਘਾਤ ਹੋਇਆ। ਅਸੀਂ ਆਜ਼ਾਦ ਦੇਸ਼ ਦੇ ਵਿੱਚ ਕਿਸੇ ਦਾ ਹੱਕ ਨਹੀਂ ਖੋਇਆ ਜਾਂਦਾ। ਔਰ ਜਿਹੜੀ ਸਰਕਾਰਾਂ ਨੇ 2007 ਦੀ ਪਾਲਿਸੀ ਨੂੰ ਭੰਗ ਕੀਤਾ ਹੈ, ਉਹ ਮੈਂ ਪੁੱਛਣਾ ਚਾਹੁੰਦਾ, ਪਹਿਲਾਂ ਜਿਹੜੀ ਇੰਤਕਾਲ ਰਜਿਸਟਰੀਆਂ ਜਿਹੜਾ 71-71 ਹਜ਼ਾਰ ਰੁਪਏ ਜੋ ਕੁਝ ਅਮਾਉਂਟ ਅਸੀਂ ਪੰਜਾਬ ਦੇ ਖਾਤੇ 'ਚ, ਭਾਰਤ ਸਰਕਾਰ ਦੇ ਖਜ਼ਾਨੇ 'ਚ ਜੋ ਪਾਇਆ ਹੈ, ਉਹ ਪੈਸਾ ਸਾਡਾ ਕਿੱਥੇ ਗਿਆ?
ਨੰਬਰ 2, ਜਿਹੜੀਆਂ ਰਜਿਸਟਰੀਆਂ ਇੰਤਕਾਲ ਹੋਏ ਆ, ਕੋਈ ਸਰਪੰਚਾਂ ਤੇ ਨੰਬਰਦਾਰਾਂ ਕਰੇ ਨਹੀਂ, ਕਿਉਂਕਿ ਜਿਹੜੀ ਸਰਕਾਰ ਦੀ ਪ੍ਰਸ਼ਾਸਨ ਸੀ, ਪ੍ਰਸ਼ਾਸਨ ਨੇ ਹੀ, ਚਾਹੇ ਕੋਈ ਪਟਵਾਰੀ ਸੀ, ਕਾਨੂੰਗੋ, ਤਹਿਸੀਲਦਾਰ, ਐਸਡੀਐਮ, ਡੀਸੀ, ਸਾਰੇ ਹੀ ਮਾਲ ਮੰਤਰੀ ਤੱਕ ਇਨਵੋਲਵ ਸੀ, ਜਿਨ੍ਹਾਂ ਨੇ ਰਜਿਸਟਰੀਆਂ ਇੰਤਕਾਲ ਕੀਤੀਆਂ। ਔਰ ਪ੍ਰੋਪਰ ਹੀ ਇਹਨੂੰ ਜਿਹੜੇ ਇੱਕ ਤਰੀਕੇ ਨਾਲ ਨੈਟ ਤੇ ਚਾੜਿਆ ਗਿਆ, ਜੋ ਇੱਕ ਸਾਈਡ ਤੇ ਜੋ ਐਗਰੀਕਲਚਰ ਲੈਂਡ ਦਾ ਜੋ ਫਰਦ ਕਢਾਉਂਦੇ ਆ, ਫਰਦ ਤੇ ਪ੍ਰੋਪਰ ਨਿਕਲਦੀ ਆ। ਪਰ ਮੈਂ ਪੁੱਛਣਾ ਚਾਹੁੰਦਾ, ਉਹਨੂੰ ਤੋੜਨ ਦਾ ਕਾਰਨ ਤਾਂ ਸਾਨੂੰ ਦੱਸਣ ਕੁਛ। ਸਾਡੇ ਲੋਕ ਚੁੱਪਚਾਪ ਬੈਠ ਗਏ ਹੱਥ ਤੇ ਹੱਥ ਧਰ ਕੇ। ਮੈਂ ਜਿਹੜੀ ਪਿੱਛੇ ਬਾਰਡਰ ਬੈਲਟ ਤੇ ਜਿਹੜੀ ਮੈਂ ਦਰਦ ਦੇਖਿਆ, ਕਿਉਂਕਿ ਮੈਂ ਨਹੀਂ ਜਾਣਦਾ ਵੀ ਇੱਕ ਆਜ਼ਾਦ ਦੇਸ਼ ਦੇ ਵਿੱਚ ਇੰਨਾ ਵੱਡਾ ਧੱਕਾ ਹੁੰਦਾ। ਜੇ ਧੱਕਾ ਹੋਇਆ ਤਾਂ ਜਿਹੜਾ ਸਾਡੇ ਜ਼ਿਮੀਂਦਾਰਾਂ ਭਾਈਆਂ ਨਾਲ ਹੋਇਆ, ਚਾਹੇ ਉਹਦੇ 'ਚ ਕੋਈ ਰਾਏ ਸਿੱਖ ਹੋਵੇ, ਚਾਹੇ ਕੋਈ ਕੰਬੋਜ ਸਿੱਖ ਹੋਵੇ, ਚਾਹੇ ਜੱਟ ਸਿੱਖ ਹੋਵੇ, ਅਸੀਂ ਸਾਰੇ ਜ਼ਿਮੀਂਦਾਰ ਹਾਂ। ਪਰ ਸਾਨੂੰ ਜਿਹੜੀ ਆਵਾਜ਼ ਬਣਨਾ ਚਾਹੀਦਾ, ਜਿਹੜੇ ਸਾਡੇ ਜ਼ਿਮੀਂਦਾਰਾਂ ਭਰਾਵਾਂ ਨਾਲ ਧੱਕਾ ਹੋਇਆ, ਉਹ ਅਸੀਂ ਆਵਾਜ਼ ਬਣ ਕੇ ਅੱਜ ਜਿਹੜਾ ਰੈਲੀ ਦਾ ਮੇਨ ਮਕਸਦ ਸੀ, ਵਿਸ਼ਾਲ ਏਕਤਾ ਸਭਾ, ਇਸ ਰੈਲੀ ਦਾ ਇੱਕ ਮੇਨ ਮਕਸਦ ਇਹ ਸੀ ਕਿ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚੇ। ਨੰਬਰ 2, ਜਿਹੜਾ ਦੂਸਰਾ ਏਜੰਡਾ ਸੀ ਜਾਤੀ ਮੁਕਤ ਦਾ, ਉਹ ਸਾਡੀ ਰਾਏ ਸਿੱਖ ਬਰਾਦਰੀ ਦਾ ਸੀ, ਜੋ ਅਸੀਂ ਜਰਾਇਮ ਪੇਸ਼ੇ ਤੋਂ ਪਿੱਛੇ, ਬਿਲਕੁਲ ਜਰਾਇਮ ਪੇਸ਼ੇ ਤੋਂ, ਜਦੋਂ ਵੀ ਇੱਕ ਇਤਿਹਾਸ ਆ, ਚਾਹੇ ਕੋਈ ਨਕਸਲਵਾਦੀ ਹੋਵੇ, ਚਾਹੇ ਕੋਈ ਟੈਰਰਿਸਟ ਹੋਵੇ, ਜਦੋਂ ਆਪਣੇ ਆਪ ਨੂੰ ਸਰੈਂਡਰ ਕਰਦਾ ਤਾਂ ਉਹਨੂੰ ਕੀ ਕਰਦਾ, ਮੁਕਤ ਕੀਤਾ ਜਾਂਦਾ। ਤਾਂ ਸਾਡੀ ਬਰਾਦਰੀ ਬਿਲਕੁਲ ਜਰਾਇਮ ਪੇਸ਼ੇ, ਜੋ ਜਰਾਇਮ ਪੇਸ਼ਾ ਸੀ, ਅਸੀਂ ਉਹਦੇ ਤੋਂ ਆਜ਼ਾਦ ਹੋ ਕੇ ਅੱਜ ਅਸੀਂ ਦੇਸ਼ ਦੇ ਨਾਲ ਸਹਿਯੋਗ ਕੀਤਾ ਹੈ, ਲੇਕਿਨ ਸਾਨੂੰ ਜਿਹੜਾ ਮਾਨ ਸਨਮਾਨ ਮਿਲਣਾ ਚਾਹੀਦਾ ਸੀ, ਜਿਹੜਾ ਸਾਨੂੰ ਜਾਤੀ ਮੁਕਤ ਦਾ ਸਾਨੂੰ ਅਧਿਕਾਰ ਮਿਲਣਾ ਚਾਹੀਦਾ ਸੀ, ਉਹ ਸਾਨੂੰ ਨਹੀਂ ਮਿਲਿਆ। ਇੱਕ ਅਧੂਰਾ, ਕਿਧਰੇ ਕਿਧਰੇ ਬੜੀ ਸੋਚਣ ਦੀ ਗੱਲ ਆ। ਔਰ ਮੈਂ ਸਰਕਾਰਾਂ ਨੂੰ ਵੀ ਇਹ ਅਪੀਲ ਕਰਦਾ ਕਿ ਸਾਡਾ ਜਿਹੜਾ ਬਣਦਾ ਹੱਕ ਹੈ, ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ ਦਿੱਤਾ ਜਾਏ, ਕਿਉਂਕਿ ਜਿਹੜੇ ਸਾਡੇ ਬੱਚੇ ਨੇ, ਬੱਚੇ ਅੱਗੇ ਆਪਣਾ ਜਿਹੜਾ ਫਿਊਚਰ ਆ, ਉਹ ਬੱਚਿਆਂ ਦਾ ਜਿਹੜਾ ਫਿਊਚਰ ਆ, ਉਹ ਖਰਾਬ ਨਾ ਕੀਤਾ ਜਾਵੇ ਜੀ।
ਅਗਲਾ ਕਦਮ ਕੀ ਰਹੂਗਾ ਜੀ?
ਅਗਲਾ ਕਦਮ ਜੀ ਇਸ ਤਰ੍ਹਾਂ, ਜਿਵੇਂ ਅੱਜ ਦਾ ਇੱਕ ਪ੍ਰੋਗਰਾਮ ਅਸੀਂ ਵਿਸ਼ਾਲ ਏਕਤਾ ਦਾ ਕੀਤਾ ਹੈ, ਅੱਗੇ ਵੀ ਮੇਰੇ ਨਾਲ ਸਾਡੇ ਬੜੇ ਸਤਿਕਾਰਯੋਗ ਹੰਸਾ ਕਾਮਰੇਡ ਜੀ, ਜੋ ਹਮੇਸ਼ਾ ਸਮੁੱਚੀ ਕਮਿਊਨਿਟੀ ਨੂੰ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਨੇ ਔਰ ਹਮੇਸ਼ਾ ਹੀ ਇੱਕ ਸਮਾਜ ਦੀ ਆਵਾਜ਼ ਬਣਦੇ ਨੇ। ਤਾਂ ਅਸੀਂ ਜਿਹੜੀ ਅਗਲੀ ਵਿਉਂਤ ਤੇ ਉਹਨੂੰ ਵਿਉਂਤ ਅਸੀਂ ਬੜੇ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਬਣਾਵਾਂਗੇ, ਤਾਂ ਜੋ ਕਿ ਡਿਸਿਪਲਨ ਨੂੰ ਮੇਨਟੇਨ ਕਰਕੇ ਜਿਹੜੀ ਪੰਜਾਬ ਸਰਕਾਰ ਹੋਵੇ, ਚਾਹੇ ਸੈਂਟਰ ਦੀ ਗੌਰਮੈਂਟ ਹੋਵੇ, ਅਸੀਂ ਉਹਨਾਂ ਨਾਲ ਇੱਕ ਲੈਟਰਬਾਜ਼ੀ ਜੋ ਕਰਕੇ ਜੋ ਅਸੀਂ ਆਪਦੇ ਪੱਤਰ ਲੈਟਰ ਲਿਖਾਂਗੇ ਔਰ ਉਹਦਾ ਅਸੀਂ ਜਵਾਬ ਮੰਗਾਂਗੇ, ਸਾਨੂੰ ਉਹਦਾ ਜਵਾਬ ਦਿੱਤਾ ਜਾਵੇ। ਉਸ ਤੋਂ ਬਾਅਦ ਜਿਹੜਾ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ।
ਫਾਜ਼ਿਲਕਾ ਫਿਰੋਜ਼ਪੁਰ ਜ਼ਿਲ੍ਹੇ ਦੇ ਜੇ ਗੱਲ ਕਰੀਏ ਤੇ ਬਾਰਡਰ ਪੱਟੀ ਤੇ ਤੁਸੀਂ ਇਹ ਹੜ੍ਹਾਂ ਦੇ ਦਿਨਾਂ ਦੇ ਵਿੱਚ ਵੀ ਸੇਵਾ ਕਰਦੇ ਰਹੇ ਹੋ, ਮੁੱਖ ਸਮੱਸਿਆਵਾਂ ਕੀ ਦੇਖਣ ਨੂੰ ਮਿਲੀਆਂ ਨੇ ਤੁਹਾਨੂੰ?
ਹਾਂ ਬਿਲਕੁਲ ਜੀ, ਸੇਵਾ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਜੀਵਨ ਦਿੱਤਾ ਸਾਨੂੰ, ਅਸੀਂ ਜਿਉਂਦੇ ਹਾਂ ਔਰ ਜਿਉਂਦਾ ਬੰਦਾ ਹੀ ਸੇਵਾ ਕਰ ਸਕਦਾ। ਔਰ ਜਿਹੜੀ ਉੱਥੋਂ ਦੀ ਬਾਰਡਰ ਪੱਟੀ ਦੀ ਜਿਹੜੀ ਸਮੱਸਿਆ ਸੀ, ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਉਹ ਸਮੱਸਿਆ ਇਹ ਸੀ ਕਿ ਲੋਕ, ਮੈਂ ਇੱਕ ਜੇ 1947 ਦੀ ਗੱਲ ਕਰਾਂ ਔਰ 1947 ਦਾ ਉਜਾੜਾ ਮੈਂ ਅੱਜ ਦੇਖਿਆ, ਉਹ ਬਾਰਡਰ ਪੱਟੀ ਤੇ ਦੇਖਿਆ, ਕਿਉਂਕਿ ਉਹਨਾਂ ਲੋਕਾਂ ਕੋਲੋਂ ਜ਼ਮੀਨਾਂ ਹੀ ਖੋਹੀਆਂ ਗਈਆਂ। ਹੜ੍ਹਾਂ ਦੇ ਵਿੱਚ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਚੱਜ ਨਾਲ, ਚਾਹੇ ਕੋਈ ਵੀ ਹੋਵੇ, ਪਰ ਜਿਹੜੀ ਮੈਂ ਉਹਨਾਂ ਦਾ ਦਰਦ ਦੇਖਿਆ, ਦਰਦ ਬਹੁਤ ਜ਼ਿਆਦਾ ਭਿਅੰਕਰ ਸੀ।
ਬਰਾਦਰੀ ਦਾ ਦੁੱਖ ਵੰਡਾ ਰਹੇ ਹੋ, ਜੇਕਰ ਐਂਟੀ ਸ਼ੇਰ ਸਿੰਘ ਘੁਬਾਇਆ ਆਉਂਦਾ ਹੈ?
ਜੀ, ਅਸੀਂ ਉਹਨਾਂ ਦਾ welcome ਕਰਦੇ ਹਾਂ ਸਾਡੇ ਬੜੇ ਹੀ ਸਤਿਕਾਰਯੋਗ ਨੇ, ਸਾਡੇ ਵੱਡੇ, ਸਾਡੇ ਬਜ਼ੁਰਗ ਨੇ। ਅਸੀਂ ਉਹਨਾਂ ਨੂੰ ਹਮੇਸ਼ਾ ਆਪਣਾ ਰੋਲ ਮਾਡਲ ਮੰਨਦੇ ਹਾਂ ਔਰ ਜਿਸ ਤਰ੍ਹਾਂ ਉਹ ਆਪਣੀ ਪਾਰਟੀ ਕਿੱਧਰੋਂ ਵੀ ਲੜਨ ਇਲੈਕਸ਼ਨ, ਪਰ ਦੇਖੋ ਇਲੈਕਸ਼ਨ ਕੋਈ ਮੈਦਾਨ 'ਚ ਜਦੋਂ ਵੀ ਕੋਈ ਦੋ ਪਲੇਅਰ ਖੇਡਦੇ ਦੇਖਣੇ ਜਿੱਤਣਾ ਹੁੰਦਾ ਹੈ। ਬਿਲਕੁਲ ਉਹਦੇ ਨੇ ਚੁਣੌਤੀ ਨੂੰ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ ਜੀ।
ਅੱਗੇ ਅੱਗੇ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਲਗਾਤਾਰ ਰੈਲੀਆਂ ਰਹਿਣਗੀਆਂ ਜਿਸ ਤਰ੍ਹਾਂ ਜੀ?
ਬਿਲਕੁਲ ਇਹ ਰੈਲੀਆਂ ਨਹੀਂ ਰੋਕੀਆਂ ਜਾਣਗੀਆਂ। ਜਿਸ ਤਰ੍ਹਾਂ ਮੇਰਾ ਵਰਕ ਹੈ, ਤੁਸੀਂ ਸਭ ਜਾਣਦੇ ਹੋ ਕਿ ਮੈਂ ਸੋਸ਼ਲ ਮੀਡੀਆ ਦੇ ਵਿੱਚ ਜਿਸ ਤਰ੍ਹਾਂ ਅਸੀਂ ਪਿੰਡਾਂ ਪਿੰਡ ਜਾ ਕੇ ਜਿਹੜੀ ਅਸੀਂ ਸਭਾ ਕਰਦੇ ਹਾਂ, ਨੁੱਕੜ ਮੀਟਿੰਗ ਕਰਦੇ ਹਾਂ, ਲੋਕਾਂ ਤੱਕ ਆਵਾਜ਼ ਬਣਦੇ ਹਾਂ, ਤਾਂ ਸਾਨੂੰ ਜਿਹੜੀ ਇਹ ਇੱਕ ਰੈਲੀ ਹੈ, ਜਿਹੜੀ ਵਿਸ਼ਾਲ ਰੈਲੀ, ਇਸ ਤਰ੍ਹਾਂ ਦੀ ਇੱਕ ਵੱਡੀ ਇੱਕ ਵਿਸ਼ਾਲ ਰੈਲੀ ਕੀਤੀ ਜਾਏਗੀ ਔਰ ਪ੍ਰੋਪਰ ਤਰੀਕੇ ਨਾਲ ਜੀ।
ਵੜਵਾਲ ਸਾਹਿਬ, ਜੇਕਰ ਆਮ ਆਦਮੀ ਪਾਰਟੀ ਰਾਏ ਸਿੱਖ ਬਰਾਦਰੀ ਨੂੰ ਟਿਕਟ ਨਹੀਂ ਦਿੰਦੀ, ਫਿਰ ਤੁਹਾਡਾ ਕੀ ਐਕਸ਼ਨ ਹੋਏਗਾ?
ਜੀ ਦੇਖੋ, ਮੈਂ ਇੱਕ ਪਾਰਟੀ ਦਾ ਸਿਪਾਹੀ ਹਾਂ। ਪਹਿਲੀ ਗੱਲ ਮੈਂ ਦੇਸ਼ ਦਾ ਇੱਕ ਸਿਪਾਹੀ ਰਿਹਾ, ਦੂਜੀ ਗੱਲ ਮੈਂ ਪਾਰਟੀ ਦੇ ਵਿੱਚ ਇੱਕ ਪਾਰਟੀ ਦਾ ਇੱਕ ਪਾਰਟ ਹਾਂ ਔਰ ਪਾਰਟੀ ਦੇ ਨਾਲ ਹਮੇਸ਼ਾ ਕੰਧੇ ਨਾਲ ਕੰਧਾ ਮਿਲਾ ਕੇ ਚੱਲਦਾ ਔਰ ਪਾਰਟੀ ਟਿਕਟ ਦਿੰਦੀ ਹੈ ਤਾਂ ਮੈਂ welcome ਕਰਦਾ, ਨਹੀਂ ਤਾਂ ਪਾਰਟੀ ਜਿਸ ਤਰ੍ਹਾਂ ਆਪਣੇ ਸਰਵੇ ਦੇ ਵਿੱਚ ਚੱਲਦੀ ਆ, ਜੋ ਸਰਵੇ ਚ ਆਏਗਾ ਅਸੀਂ ਸਮਰਥਨ ਕਰਾਂਗੇ।
ਬਾਪੂ ਕਾਮਰੇਡ ਹੰਸਾ ਜੀ ਮੌਜੂਦ ਨੇ। ਬਾਪੂ ਜੀ, ਕਿਸ ਤਰ੍ਹਾਂ ਦੇ ਅੱਜ ਰੈਲੀ ਰਹੀ ਹੈ ਤੇ ਕਿਸ ਤਰ੍ਹਾਂ ਦੇ ਮੁੱਦੇ ਰਹੇ ਆ ਜੀ?
ਦੇਖੋ ਜੀ, ਅੱਜ ਜਿਹੜੀ ਰੈਲੀ ਦੇ ਵਿੱਚ ਮਿਹਨਤ ਅੰਗਰੇਜ਼ ਸਿੰਘ ਵੜਵਾਲ ਫੌਜੀ ਨੇ ਸਾਹਿਬ ਨੇ ਬਹੁਤ ਕੀਤੀ ਹੈ। ਲੋਕਾਂ ਦਾ ਸਹਿਯੋਗ ਵੀ ਬਹੁਤ ਰਿਹਾ, ਲੋਕਾਂ ਨੇ ਪਿਆਰ ਵੀ ਬਹੁਤ ਦਿੱਤਾ, ਵੱਡੀ ਗਿਣਤੀ 'ਚ ਲੋਕ ਇੱਥੇ ਆਏ ਨੇ। ਤੇ ਇਹਦੇ 'ਚ ਜਿਹੜੀਆਂ ਗੱਲਾਂ ਫੌਜੀ ਅੰਗਰੇਜ਼ ਸਿੰਘ ਨੇ ਕੀਤੀਆਂ ਨੇ ਕਿ ਇਹ ਰੈਲੀ ਦੇ ਵਿੱਚ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਸਨ, ਉਹ ਸੀ ਜਿਹੜਾ ਵਿਮੁਕਤ ਜਾਤੀ ਦੇ ਸਰਟੀਫਿਕੇਟ ਨਾ ਬਣਨੇ, ਅਸੀਂ ਐਕਸ ਕ੍ਰਿਮੀਨਲ ਹੋਣ ਦੇ ਬਾਵਜੂਦ ਵੀ ਸਰਕਾਰਾਂ ਸਾਨੂੰ ਨਜ਼ਰਅੰਦਾਜ਼ ਕਰ ਰਹੀਆਂ ਨੇ। ਇਹ ਸਾਡੀ ਮੰਗ ਹੈ ਔਰ ਜੇ ਸਾਡੀ ਮੰਗ ਪੂਰੀ ਨਹੀਂ ਹੁੰਦੀ ਤੇ ਇਸ ਤੇ ਅਸੀਂ ਲਗਾਤਾਰ ਸੰਘਰਸ਼ ਵੀ ਕਰਾਂਗੇ।
ਕਾਮਰੇਡ ਜੀ, ਅਗਰ ਆਮ ਆਦਮੀ ਪਾਰਟੀ ਰਾਏ ਸਿੱਖ ਬਰਾਦਰੀ ਨੂੰ ਟਿਕਟ ਨਹੀਂ ਦਿੰਦੀ, ਜੇਕਰ ਬੀਜੇਪੀ ਜਾਂ ਕਾਂਗਰਸ ਪਾਰਟੀ ਟਿਕਟ ਰਾਏ ਸਿੱਖ ਬਰਾਦਰੀ ਨੂੰ ਦਿੰਦੀ ਹੈ ਤੇ ਤੁਸੀਂ ਫਿਰ ਕਿਹਦਾ ਸਮਰਥਨ ਕਰੋਗੇ?
ਦੇਖੋ ਜੀ, ਜਿੱਥੋਂ ਤੱਕ ਸਾਡਾ ਬਰਾਦਰੀ ਦਾ ਸੰਬੰਧ ਹੈ, ਉਹ ਤਾਂ ਅਸੀਂ ਜੇ ਸਾਡੀ ਭਾਈਚਾਰੇ ਦੀ ਜੋ ਟਿਕਟ ਜਿਹੜੀ ਹੈ, ਜਿਹੜੀਆਂ ਫਿਰਕਾ ਪ੍ਰਸਤ ਪਾਰਟੀਆਂ ਨੇ, ਉਹਨਾਂ ਤੋਂ ਸ਼ਾਇਦ ਅਸੀਂ ਉਹਨਾਂ ਤੋਂ ਪਿੱਛੇ ਜਾਵਾਂਗੇ, ਉਹਨਾਂ ਤੋਂ ਪਿੱਛੇ ਹਟਾਂਗੇ, ਉਹਨਾਂ ਤੋਂ ਵੋਟ ਨਹੀਂ ਕਰਾਂਗੇ। ਪਰ ਜਿਹੜੀਆਂ ਦੂਜੀਆਂ ਪਾਰਟੀਆਂ, ਧਰਮ ਨਿਰਪੱਖ ਪਾਰਟੀਆਂ ਨੇ, ਅਗਰ ਉਹਨਾਂ 'ਚੋਂ ਕਿਸੇ ਨੂੰ ਟਿਕਟ ਮਿਲਦੀ ਹੈ, ਸਾਡੇ ਭਾਈਚਾਰੇ ਦੇ ਕਿਸੇ ਬੰਦੇ ਨੂੰ ਮਿਲਦੀ, ਤਾਂ ਅਸੀਂ ਬਤੌਰੇ ਬਰਾਦਰੀ, ਬਤੌਰੇ ਰਾਏ ਸਿੱਖ ਸਮਾਜ ਦਾ ਸਭਾ ਦੇ ਆਗੂ ਹੋਣ ਦੇ ਨਾਤੇ ਉਹਦੇ ਹੱਕ 'ਚ ਅਸੀਂ ਵੋਟ ਦਾ ਭੁਗਤਾਨ ਕਰਾਂਗੇ।